ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੱਲ ਕਰਨੀ ਚਾਹੁੰਦਾ ਹਾਂ ਪੰਜਾਬ ਦੀ ਪੁਲਿਸ ਦੀ ਔਰ ਖਾਸ ਕਰਕੇ ਲੁਧਿਆਣਾ ਦੀ ਪੁਲਿਸ ਦੀ। ਜਿਸ ਪ੍ਰਕਾਰ ਲੈਂਡ ਪੂਲਿੰਗ ਪਾਲਿਸੀ ਤੇ ਸਰਕਾਰ ਬੁਰੀ ਤਰ੍ਹਾਂ ਫਸੀ ਹੈ, ਕੋਈ ਵਿਅਕਤੀ ਆਪਣੀ ਜ਼ਮੀਨ ਦੇਣ ਲਈ ਤਿਆਰ ਨਹੀਂ, ਲੇਕਿਨ ਧੱਕੇ ਨਾਲ ਹੁਣ ਕੁਝ ਵਪਾਰੀ ਲੋਕਾਂ ਨੂੰ ਕੈਟਾਗਰਾਈਜ਼ ਵਾਈਜ਼ ਵੰਡਤਾ ਕਿ ਜਿਹੜਾ ਛੋਟਾ ਕੋਈ ਵਪਾਰੀ ਹੈ, ਜੇ ਕੋਈ 5 ਕਿੱਲੇ ਹੈ, ਤਾਂ ਉਸ ਵਿਅਕਤੀ ਨੂੰ ਡੀਸੀਪੀ, ਏਸੀਪੀ ਤੇ ਉਸ ਤੋਂ ਵੱਡੇ ਨੂੰ ਕਮਿਸ਼ਨਰ ਸਾਹਿਬ, ਯਾਨੀ ਕਿ ਜਿਹੜਾ ਲੁਧਿਆਣਾ ਦਾ ਮੈਂ ਸਮਝਦਾ ਕਿ ਪੁਲਿਸ ਕਮਿਸ਼ਨਰ ਆਫਿਸ ਹੈ, ਉਹ ਹੁਣ ਗਲਾਡਾ ਦੇ ਦਫ਼ਤਰ ਦੇ ਵਿੱਚ ਤਬਦੀਲ ਹੁੰਦਾ ਮੈਨੂੰ ਨਜ਼ਰ ਆ ਰਿਹਾ ਹੈ। ਸੋ ਬੜੀ ਇਹ ਮੈਂ ਸਮਝਦਾ ਕਿ ਮਾੜੀ ਗੱਲ ਹੈ, ਕਿਸ ਪ੍ਰਕਾਰ ਸਾਡੇ ਭਰਾਵਾਂ ਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ ਹੈ ਔਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਸਰਕਾਰ ਨਾਲ ਪੰਗਾ ਨਾ ਲਓ, ਨਹੀਂ ਤੁਹਾਡਾ ਨੁਕਸਾਨ ਹੋਏਗਾ, ਤੁਸੀਂ ਇਹਦੇ ਤੇ ਆਪਦੀ ਸਹਿਮਤੀ ਜਤਾ ਦਿਓ। ਮੈਂ ਇਸ ਗੱਲ ਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਮੈਂ ਪੁਲਿਸ ਕਮਿਸ਼ਨਰ ਨੂੰ ਇਹ ਕਹਿਣਾ ਚਾਹੁੰਦਾ ਤੇ ਸਰਕਾਰ ਨੂੰ ਕਿ ਇਹ ਤੁਹਾਡਾ ਕੰਮ ਨਹੀਂ ਹੈ। ਇਹ ਇਸ ਤਰ੍ਹਾਂ ਤਾਂ ਜਦੋਂ ਅੰਗਰੇਜ਼ ਹੁਕਮਰਾਨ ਸੀ ਉਦੋਂ ਵੀ ਇਸ ਤਰ੍ਹਾਂ ਕਦੇ ਨਹੀਂ ਹੋਇਆ ਦੇਸ਼ ਦੇ ਅੰਦਰ, ਜਿਸ ਪ੍ਰਕਾਰ ਦੀ ਤੁਸੀਂ ਕੰਮ ਕਰ ਰਹੇ ਹੋ। ਔਰ ਸਾਰੀਆਂ ਜਿਹੜੀਆਂ ਮਰਿਆਦਾਵਾਂ ਹੈ, ਪੁਲਿਸ ਦਿਨ ਬ ਦਿਨ ਲੰਘਦੀ ਜਾ ਰਹੀ ਹੈ। ਪੁਲਿਸ ਨੇ ਹਰਜਸ ਐਡਵੋਕੇਟ ਦਾ ਤਾਂ ਪਰਚਾ ਨਹੀਂ ਦਰਜ ਕੀਤਾ, ਧਰਨਾ ਲਾ ਕੇ ਵਕੀਲਾਂ ਨੇ ਪਰਚਾ ਦਰਜ ਕਰਾਇਆ। ਜਿਸ ਵਿਅਕਤੀ ਦੇ ਖਿਲਾਫ ਉਹਨੇ ਕੰਪਲੇਂਟ ਦਿੱਤੀ ਸੀ, ਉਹਦੇ ਖਿਲਾਫ ਅਜੇ ਤੱਕ ਪਰਚਾ ਦਰਜ ਨਹੀਂ ਕੀਤਾ ਗਿਆ, FIR ਕਰ ਦਿੱਤੀ ਗਈ, ਜਿਹਦੀ ਲੜਾਈ ਹਜੇ ਅਸੀਂ ਲੜਨੀ ਹੈ। ਲੇਕਿਨ ਹੁਣ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਲੋਕਾਂ ਨੂੰ ਡਰਾ ਰਹੀ ਹੈ ਪੰਜਾਬ ਦੀ ਪੁਲਿਸ ਔਰ ਕਮਿਸ਼ਨਰੇਟ, ਜਿਹੜਾ ਕਮਿਸ਼ਨਰ ਦਾ ਦਫ਼ਤਰ ਹੈ, ਕਿ ਭਾਈ ਤੁਸੀਂ ਜਲਦੀ ਦਸਤਖਤ ਕਰੋ, ਨਹੀਂ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ। ਇਹ ਬਿਲਕੁਲ ਨਹੀਂ ਹੋਣ ਦਿਆਂਗੇ। ਕਿਸੇ ਵਿਅਕਤੀ ਨੂੰ, ਸ਼ਹਿਰ ਦੇ ਨੂੰ, ਕਿਸੇ ਸਾਡੇ ਭਰਾ ਨੂੰ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਸਾਰਿਆਂ ਨਾਲ ਮੇਰੀ ਗੱਲ ਹੋਈ ਹੈ, ਕਿਸੇ ਨੂੰ ਕੋਈ ਤਕਲੀਫ ਹੋਵੇ, ਅੱਧੀ ਰਾਤ ਨੂੰ ਵੀ ਤੁਸੀਂ ਆਵਾਜ਼ ਮਾਰੋਗੇ ਤਾਂ ਕਾਂਗਰਸ ਪਾਰਟੀ ਤੇ ਰਾਜਾ ਵੜਿੰਗ ਤੁਹਾਡਾ ਦਾਸ ਉੱਥੇ ਤੁਹਾਡੇ ਨਾਲ ਖੜਾ ਹੋਵੇਗਾ ਅੱਧੀ ਰਾਤ ਨੂੰ ਵੀ। ਔਰ ਕਿਸੇ ਪੁਲਿਸ ਵਾਲੇ ਨੂੰ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਿਆਂਗੇ, ਚਾਹੇ ਉਹ ਏਸੀਪੀ ਹੈ ਤੇ ਚਾਹੇ ਉਹ ਡੀਸੀਪੀ ਹੈ ਤੇ ਚਾਹੇ ਉਹ ਕਮਿਸ਼ਨਰ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਆਵਾਜ਼ ਮਾਰਿਓ, ਮੈਨੂੰ ਮਾਰ ਲਿਓ, ਡਾਬਰ ਸਾਹਿਬ ਨੂੰ ਮਾਰ ਲਿਓ, ਤਲਵਾਰ ਸਾਹਿਬ ਨੂੰ ਮਾਰ ਲਿਓ, ਸਾਨੂੰ ਸੁਨੇਹਾ ਪਹੁੰਚਾ ਦਿਓ। ਸੋ ਅੱਜ ਇੱਕ ਚੰਗੀ ਜਿਹੜੀ ਕੰਮ ਹੋਇਆ, ਇਹ ਵੀ ਦੱਸਣਾ ਚਾਹੁੰਦਾ ਕਿ ਹਾਈ ਕੋਰਟ ਨੇ ਇੱਕ ਦਿਨ ਵਾਸਤੇ ਇਹਨਾਂ ਤੋਂ ਅੱਜ ਸਰਕਾਰ ਤੋਂ ਕੋਈ ਸਵਾਲ ਕੀਤੇ ਸਨ ਜਿਨ੍ਹਾਂ ਦਾ ਜਵਾਬ ਇਹਨਾਂ ਕੋਲੇ ਲੈਂਡ ਪੂਲਿੰਗ ਪਾਲਿਸੀ ਤੇ ਨਹੀਂ ਸੀ। ਸੋ ਉਹਨਾਂ ਨੇ ਕਿਹਾ ਕਿ ਇਹਦੇ ਤੇ ਰੋਕ ਲਾਉਣੀ ਹੈ, ਕਿਰਪਾ ਕਰਕੇ ਆ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਪਹਿਲਾਂ ਲੈ ਕੇ ਆਓ ਤੇ ਓਨਾ ਚਿਰ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਅਸੀਂ ਸੁਣਾਂਗੇ, ਓਨਾ ਚਿਰ ਇਹਨੂੰ ਬੰਦ ਕਰੋ। ਸੋ ਮੈਨੂੰ ਉਮੀਦ ਹੈ ਕਿ ਸਰਕਾਰ ਦੇ ਸਾਰੇ ਸਵਾਲ ਜਵਾਬ ਸੁਣਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਤੇ ਆਮ ਲੋਕਾਂ ਦੀ ਜਿਹੜੀ ਆਵਾਜ਼ ਹੈ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਕੋਈ ਵੱਡਾ ਕਰੜਾ ਫੈਸਲਾ ਜ਼ਰੂਰ ਲੈਣਗੇ, ਇਹ ਮੈਂ ਆਸ ਕਰਦਾ। ਲੇਕਿਨ ਦੁਬਾਰਾ ਫੇਰ ਕਹਿਣਾ ਚਾਹੁੰਦਾ, ਧੱਕੇ ਨਾਲ ਨਾ ਕਿਸੇ ਨੂੰ, ਕਿਸਾਨ ਨੂੰ ਤੇ ਨਾ ਕਿਸੇ ਸਾਥੀ ਸ਼ਹਿਰ ਵਾਲੇ ਨੂੰ, ਕਾਰੋਬਾਰੀ ਨੂੰ ਆਪਣੀ ਜ਼ਮੀਨ ਇਹਨਾਂ ਨੂੰ ਦੇਣ ਦੀ ਲੋੜ ਨਹੀਂ ਹੈ, ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈ। ਜਦੋਂ ਤੁਸੀਂ ਆਖੋਗੇ ਅਸੀਂ ਤੁਹਾਡੇ ਨਾਲ, ਮੈਂ ਚੱਲਾਂਗਾ ਕਮਿਸ਼ਨਰ ਦੇ ਕੋਲੇ, ਅਗਰ ਕਮਿਸ਼ਨਰ ਤੁਹਾਨੂੰ ਬੁਲਾਏਗਾ ਤਾਂ ਮੈਂ ਚੱਲਾਂਗਾ ਏਸੀਪੀ ਕੋਲੇ ਤੇ ਡੀਸੀਪੀ ਕੋਲੇ, ਦੇਖਦੇ ਹਾਂ ਤੁਹਾਡੇ ਨਾਲ ਕੌਣ ਜ਼ਾਸਤੀ ਨਾਲ ਤੁਹਾਡੇ ਦਸਤਖਤ ਕਰਾਉਂਦਾ। ਸੋ ਇੰਨਾ ਹੀ ਕਹਿਣਾ ਹੀ ਸੀ। ਔਰ ਕਿਸਾਨਾਂ ਦੀ ਲੁੱਟ ਨਹੀਂ ਹੋਣ ਦਿਆਂਗੇ। ਜ਼ਮੀਨ ਸਾਡੀ ਮਾਂ ਹੈ ਔਰ ਅਸੀਂ ਇਹਦੇ ਪਿੱਛੇ ਹਰ ਲੜਾਈ ਲੜਾਂਗੇ ਔਰ ਲੈਂਡ ਪੂਲਿੰਗ ਪਾਲਿਸੀ ਤੇ ਇਹਨਾਂ ਨੂੰ ਰੋਲ ਬੈਕ ਯਾਨੀ ਕਿ ਵਾਪਸ ਲੈਣੀ ਪਏਗੀ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੱਲ ਕਰਨੀ ਚਾਹੁੰਦਾ ਹਾਂ ਪੰਜਾਬ ਦੀ ਪੁਲਿਸ ਦੀ ਔਰ ਖਾਸ ਕਰਕੇ ਲੁਧਿਆਣਾ ਦੀ ਪੁਲਿਸ ਦੀ। ਜਿਸ ਪ੍ਰਕਾਰ ਲੈਂਡ ਪੂਲਿੰਗ ਪਾਲਿਸੀ ਤੇ ਸਰਕਾਰ ਬੁਰੀ ਤਰ੍ਹਾਂ ਫਸੀ ਹੈ, ਕੋਈ ਵਿਅਕਤੀ ਆਪਣੀ ਜ਼ਮੀਨ ਦੇਣ ਲਈ ਤਿਆਰ ਨਹੀਂ, ਲੇਕਿਨ ਧੱਕੇ ਨਾਲ ਹੁਣ ਕੁਝ ਵਪਾਰੀ ਲੋਕਾਂ ਨੂੰ ਕੈਟਾਗਰਾਈਜ਼ ਵਾਈਜ਼ ਵੰਡਤਾ ਕਿ ਜਿਹੜਾ ਛੋਟਾ ਕੋਈ ਵਪਾਰੀ ਹੈ, ਜੇ ਕੋਈ 5 ਕਿੱਲੇ ਹੈ ਤਾਂ ਉਸ ਵਿਅਕਤੀ ਨੂੰ ਡੀਸੀਪੀ, ਏਸੀਪੀ ਤੇ ਉਸ ਤੋਂ ਵੱਡੇ ਨੂੰ ਕਮਿਸ਼ਨਰ ਸਾਹਿਬ, ਯਾਨੀ ਕਿ ਜਿਹੜਾ ਲੁਧਿਆਣਾ ਦਾ ਮੈਂ ਸਮਝਦਾ ਕਿ ਪੁਲਿਸ ਕਮਿਸ਼ਨਰ ਆਫਿਸ ਹੈ, ਉਹ ਹੁਣ ਗਲਾਡਾ ਦੇ ਦਫ਼ਤਰ ਦੇ ਵਿੱਚ ਤਬਦੀਲ ਹੁੰਦਾ ਮੈਨੂੰ ਨਜ਼ਰ ਆ ਰਿਹਾ ਹੈ। ਸੋ ਬੜੀ ਇਹ ਮੈਂ ਸਮਝਦਾ ਕਿ ਮਾੜੀ ਗੱਲ ਹੈ ਕਿਸ ਪ੍ਰਕਾਰ ਸਾਡੇ ਭਰਾਵਾਂ ਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ ਹੈ ਔਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਸਰਕਾਰ ਨਾਲ ਪੰਗਾ ਨਾ ਲਓ, ਨਹੀਂ ਤੁਹਾਡਾ ਨੁਕਸਾਨ ਹੋਏਗਾ, ਤੁਸੀਂ ਇਹਦੇ ਤੇ ਆਪਦੀ ਸਹਿਮਤੀ ਜਤਾ ਦਿਓ। ਮੈਂ ਇਸ ਗੱਲ ਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਮੈਂ ਪੁਲਿਸ ਕਮਿਸ਼ਨਰ ਨੂੰ ਇਹ ਕਹਿਣਾ ਚਾਹੁੰਦਾ ਤੇ ਸਰਕਾਰ ਨੂੰ ਕਿ ਇਹ ਤੁਹਾਡਾ ਕੰਮ ਨਹੀਂ ਹੈ। ਇਹ ਇਸ ਤਰ੍ਹਾਂ ਤਾਂ ਜਦੋਂ ਅੰਗਰੇਜ਼ ਹੁਕਮਰਾਨ ਸੀ ਉਦੋਂ ਵੀ ਇਸ ਤਰ੍ਹਾਂ ਕਦੇ ਨਹੀਂ ਹੋਇਆ ਦੇਸ਼ ਦੇ ਅੰਦਰ, ਜਿਸ ਪ੍ਰਕਾਰ ਦੀ ਤੁਸੀਂ ਕੰਮ ਕਰ ਰਹੇ ਹੋ। ਔਰ ਸਾਰੀਆਂ ਜਿਹੜੀਆਂ ਮਰਿਆਦਾਵਾਂ ਹੈ, ਪੁਲਿਸ ਦਿਨ ਬ ਦਿਨ ਲੰਘਦੀ ਜਾ ਰਹੀ ਹੈ। ਪੁਲਿਸ ਨੇ ਹਰਜਸ ਐਡਵੋਕੇਟ ਦਾ ਤਾਂ ਪਰਚਾ ਨਹੀਂ ਦਰਜ ਕੀਤਾ, ਧਰਨਾ ਲਾ ਕੇ ਵਕੀਲਾਂ ਨੇ ਪਰਚਾ ਦਰਜ ਕਰਾਇਆ। ਜਿਸ ਵਿਅਕਤੀ ਦੇ ਖਿਲਾਫ ਉਹਨੇ ਕੰਪਲੇਂਟ ਦਿੱਤੀ ਸੀ ਉਹਦੇ ਖਿਲਾਫ ਹਜੇ ਤੱਕ ਪਰਚਾ ਦਰਜ ਨਹੀਂ ਕੀਤਾ ਗਿਆ, FIR ਕਰ ਦਿੱਤੀ ਗਈ, ਜਿਹਦੀ ਲੜਾਈ ਹਜੇ ਅਸੀਂ ਲੜਨੀ ਹੈ। ਲੇਕਿਨ ਹੁਣ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਲੋਕਾਂ ਨੂੰ ਡਰਾ ਰਹੀ ਹੈ ਪੰਜਾਬ ਦੀ ਪੁਲਿਸ ਔਰ ਕਮਿਸ਼ਨਰੇਟ, ਜਿਹੜਾ ਕਮਿਸ਼ਨਰ ਦਾ ਦਫ਼ਤਰ ਹੈ, ਕਿ ਭਾਈ ਤੁਸੀਂ ਜਲਦੀ ਦਸਤਖਤ ਕਰੋ, ਨਹੀਂ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ। ਇਹ ਬਿਲਕੁਲ ਨਹੀਂ ਹੋਣ ਦਿਆਂਗੇ। ਕਿਸੇ ਵਿਅਕਤੀ ਨੂੰ, ਸ਼ਹਿਰ ਦੇ ਨੂੰ, ਕਿਸੇ ਸਾਡੇ ਭਰਾ ਨੂੰ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਸਾਰਿਆਂ ਨਾਲ ਮੇਰੀ ਗੱਲ ਹੋਈ ਹੈ, ਕਿਸੇ ਨੂੰ ਕੋਈ ਤਕਲੀਫ ਹੋਵੇ, ਅੱਧੀ ਰਾਤ ਨੂੰ ਵੀ ਤੁਸੀਂ ਆਵਾਜ਼ ਮਾਰੋਗੇ ਤਾਂ ਕਾਂਗਰਸ ਪਾਰਟੀ ਤੇ ਰਾਜਾ ਵੜਿੰਗ ਤੁਹਾਡਾ ਦਾਸ ਉੱਥੇ ਤੁਹਾਡੇ ਨਾਲ ਖੜਾ ਹੋਵੇਗਾ ਅੱਧੀ ਰਾਤ ਨੂੰ ਵੀ। ਔਰ ਕਿਸੇ ਪੁਲਿਸ ਵਾਲੇ ਨੂੰ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਿਆਂਗੇ, ਚਾਹੇ ਉਹ ACP ਹੈ ਤੇ ਚਾਹੇ ਉਹ DCP ਹੈ ਤੇ ਚਾਹੇ ਉਹ ਕਮਿਸ਼ਨਰ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਆਵਾਜ਼ ਮਾਰਿਓ, ਮੈਨੂੰ ਮਾਰ ਲਿਓ, ਡਾਬਰ ਸਾਹਿਬ ਨੂੰ ਮਾਰ ਲਿਓ, ਤਲਵਾਰ ਸਾਹਿਬ ਨੂੰ ਮਾਰ ਲਿਓ, ਸਾਨੂੰ ਸੁਨੇਹਾ ਪਹੁੰਚਾ ਦਿਓ। ਸੋ ਅੱਜ ਇੱਕ ਚੰਗੀ ਜਿਹੜੀ ਕੰਮ ਹੋਇਆ, ਇਹ ਵੀ ਦੱਸਣਾ ਚਾਹੁੰਦਾ ਕਿ ਹਾਈ ਕੋਰਟ ਨੇ ਇੱਕ ਦਿਨ ਵਾਸਤੇ ਇਹਨਾਂ ਤੋਂ ਅੱਜ ਸਰਕਾਰ ਤੋਂ ਕੋਈ ਸਵਾਲ ਕੀਤੇ ਸਨ, ਜਿਨ੍ਹਾਂ ਦਾ ਜਵਾਬ ਇਹਨਾਂ ਕੋਲੇ ਲੈਂਡ ਪੂਲਿੰਗ ਪਾਲਿਸੀ ਤੇ ਨਹੀਂ ਸੀ। ਸੋ ਉਹਨਾਂ ਨੇ ਕਿਹਾ ਕਿ ਇਹਦੇ ਤੇ ਰੋਕ ਲਾਉਣੀ ਹੈ, ਕਿਰਪਾ ਕਰਕੇ ਆ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਪਹਿਲਾਂ ਲੈ ਕੇ ਆਓ ਤੇ ਓਨਾ ਚਿਰ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਅਸੀਂ ਸੁਣਾਂਗੇ, ਓਨਾ ਚਿਰ ਇਹਨੂੰ ਬੰਦ ਕਰੋ। ਸੋ ਮੈਨੂੰ ਉਮੀਦ ਹੈ ਕਿ ਸਰਕਾਰ ਦੇ ਸਾਰੇ ਸਵਾਲ ਜਵਾਬ ਸੁਣਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਤੇ ਆਮ ਲੋਕਾਂ ਦੀ ਜਿਹੜੀ ਆਵਾਜ਼ ਹੈ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਕੋਈ ਵੱਡਾ ਕਰੜਾ ਫੈਸਲਾ ਜ਼ਰੂਰ ਲੈਣਗੇ, ਇਹ ਮੈਂ ਆਸ ਕਰਦਾ। ਲੇਕਿਨ ਦੁਬਾਰਾ ਫੇਰ ਕਹਿਣਾ ਚਾਹੁੰਦਾ, ਧੱਕੇ ਨਾਲ ਨਾ ਕਿਸੇ ਨੂੰ, ਕਿਸਾਨ ਨੂੰ ਤੇ ਨਾ ਕਿਸੇ ਸਾਥੀ ਸ਼ਹਿਰ ਵਾਲੇ ਨੂੰ, ਕਾਰੋਬਾਰੀ ਨੂੰ ਆਪਣੀ ਜ਼ਮੀਨ ਇਹਨਾਂ ਨੂੰ ਦੇਣ ਦੀ ਲੋੜ ਨਹੀਂ ਹੈ, ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈ। ਜਦੋਂ ਤੁਸੀਂ ਆਖੋਗੇ ਅਸੀਂ ਤੁਹਾਡੇ ਨਾਲ, ਮੈਂ ਚੱਲਾਂਗਾ ਕਮਿਸ਼ਨਰ ਦੇ ਕੋਲੇ, ਅਗਰ ਕਮਿਸ਼ਨਰ ਤੁਹਾਨੂੰ ਬੁਲਾਏਗਾ ਤਾਂ ਮੈਂ ਚੱਲਾਂਗਾ ACP ਕੋਲੇ ਤੇ DCP ਕੋਲੇ, ਦੇਖਦੇ ਹਾਂ ਤੁਹਾਡੇ ਨਾਲ ਕੌਣ ਜ਼ਿਆਦਤੀ ਨਾਲ ਤੁਹਾਡੇ ਦਸਤਖਤ ਕਰਾਉਂਦਾ ਹੈ। ਸੋ ਇੰਨਾ ਹੀ ਕਹਿਣਾ ਹੀ ਸੀ। ਔਰ ਕਿਸਾਨਾਂ ਦੀ ਲੁੱਟ ਨਹੀਂ ਹੋਣ ਦਿਆਂਗੇ। ਜ਼ਮੀਨ ਸਾਡੀ ਮਾਂ ਹੈ ਔਰ ਅਸੀਂ ਇਹਦੇ ਪਿੱਛੇ ਹਰ ਲੜਾਈ ਲੜਾਂਗੇ ਔਰ ਲੈਂਡ ਪੂਲਿੰਗ ਪਾਲਿਸੀ ਤੇ ਇਹਨਾਂ ਨੂੰ ਰੋਲ ਬੈਕ ਯਾਨੀ ਕਿ ਵਾਪਸ ਲੈਣੀ ਪਏਗੀ। ਧੰਨਵਾਦ।